ਸੰਨ 76 'ਚ ਮੇਰਾ ਵਿਆਹ ਹੋਇਆ ਸੀ ਤੇ ਉਦੋਂ ਮੇਰਾ ਸਾਲਾ ਇੰਗਲੈਂਡ ਤੋਂ ਲੈ ਕੇ ਆਇਆ ਸੀ। ਮੈਨੂੰ ਇਹ ਵਿਆਹ 'ਚ ਮਿਲੀ ਸੀ ਇੱਕ ਟੇਪ ਰਿਕਾਰਡਰ ਅਤੇ ਇੱਕ ਸਾਈਕਲ, ਜਿਹੜਾ ਕਿ ਮੇਰੇ ਕੋਲ ਉਹਦਾ ਬਿੱਲ ਵੀ ਅੱਜ ਵੀ ਹੈਗਾ, 306 ਰੁਪਇਆਂ ਦਾ ਸਾਈਕਲ ਸਾਨੂੰ ਦਾਜ ਵਿੱਚ ਮਿਲਿਆ ਸੀ। ਸਾਈਕਲ ਤਾਂ ਮੈਂ ਬਹੁਤ ਚਲਾ ਕੇ, ਘਸਾ ਕੇ ਕਬਾੜ ਕਰਤਾ, ਪਰ ਇਹ ਟੇਪ ਰਿਕਾਰਡਰ ਮੈਂ ਅੱਜ ਵੀ ਚਾਲੂ ਰੱਖੀ ਹੋਈ ਹੈ, ਜਿਹੜੀ ਕਿ ਸਵੇਰੇ ਸ਼ਾਮ ਮੈਂ ਗੁਰਬਾਣੀ ਵੀ ਲਾਉਣਾ, ਕੈਸਟਾਂ ਮੇਰੇ ਕੋਲ ਅਟੈਚੀ ਭਰਿਆ ਪਿਆ, ਬਹੁਤ ਸੁਣਦਾ। ਤੇ ਮੈਨੂੰ ਦੋਸਤ ਮੇਰੇ ਹਾਸੇ ਨਾਲ, ਮਜ਼ਾਕ ਨਾਲ ਕਹਿ ਦਿੰਦੇ ਆ ਕਿ ਯਾਰ, ਤੂੰ ਟੇਪ ਬੜੀ ਸੰਭਾਲ ਕੇ ਰੱਖੀ ਹੈ। ਮੈਂ ਕਿਹਾ ਇਹ ਵੀ, ਤੇ ਜੇ ਇਹਨੂੰ ਛੱਡਤਾ ਤੇ ਫਿਰ ਮੈਂ ਤਾਂ ਕਿਸੇ ਕੰਮ ਦਾ ਨਹੀਂ। ਬੜੇ ਖੁਸ਼ ਹੁੰਦੇ ਆ। ਕਈ ਕਹਿੰਦੇ, ਯਾਰ, ਅੱਜ ਕੱਲ੍ਹ ਤਾਂ ਇਹਨਾਂ ਦਾ ਜ਼ਮਾਨਾ ਗਿਆ, ਪੈਨ ਡਰਾਈਵ ਚੱਲਦੀ ਹੈ। ਮੈਂ ਕਿਹਾ ਮੈਂ ਹੁਣ ਉਹ ਵੀ ਲਵਾ ਲਈ ਹੈ ਇਹਦੇ ਵਿੱਚ।
ਅੱਛਾ ਜੀ, ਇਹ ਕਿਹੜੀ ਕੰਪਨੀ ਦੀ ਹੈ?
ਇਹ ਸੈਨੀਓ ਜਾਪਾਨ ਦੀ ਹੈ।
Okay, okay.
ਇਹਦੇ ਉੱਪਰ ਲਿਖਿਆ ਹੋਇਆ ਜਾਪਾਨ ਦਾ। ਔਰ ਇੱਧਰ ਜਿਹੜੀ ਟੇਪ ਰਿਕਾਰਡਰ ਪਈ ਹੈ, ਇਹ ਨੈਸ਼ਨਲ ਪੈਨਾਸੋਨਿਕ ਹੈ, ਇਹ ਵੀ ਜਾਪਾਨ ਦੀ ਹੈ।
ਇਹ ਜਾਪਾਨ। ਜੇ ਕਦੇ ਇਹਦੇ 'ਚ ਕੋਈ ਖਰਾਬੀ ਆਈ ਕਦੇ ਕੋਈ?
ਬਸ ਕੋਈ ਖਰਾਬੀ ਨਹੀਂ ਜੀ। ਕਦੇ ਬੈਲਟ 10 ਸਾਲਾਂ ਬਾਅਦ ਪਾਉਣੀ ਪੈਂਦੀ ਹੈ, ਉਹ ਹੁਣ ਬੈਲਟਾਂ ਨਹੀਂ ਮਿਲਦੀਆਂ। ਮੈਨੂੰ ਇੱਕ ਗੰਗਾਨਗਰ ਦੁਕਾਨ ਮਿਲ ਗਈ, ਸਾਡੇ ਨਾਲ ਹੀ, ਦੂਰ ਹੈ 40-45 ਕਿਲੋਮੀਟਰ ਤੋਂ। ਤੋ ਉੱਥੋਂ ਮੈਂ ਬੈਲਟ ਪਵਾ ਲੈਂਦਾ। ਕਈ ਵਾਰੀ ਬੈਲਟ ਆਪ ਲੈ ਆਉਣਾ ਤੇ ਆਪ ਹੀ ਪਾ ਲੈਂਦਾ। ਇੰਨਾ ਤਾਂ ਟੈਕਨੀਕਲ।
ਨਹੀਂ, ਹੁਣ ਇਹਦਾ ਰਿਪੇਅਰ ਵਾਲਾ ਮਿਸਤਰੀ ਨਹੀਂ ਮਿਲਦਾ ਫਿਰ ਨੇੜੇ ਤੇੜੇ?
ਕੋਈ ਸਪੇਅਰ ਪਾਰਟ ਵੀ ਨਹੀਂ ਮਿਲਦਾ।
ਠੀਕ ਹੈ। ਨਹੀਂ, ਇਹ ਜਿਵੇਂ ਹੁਣ ਨਵੀਂ ਜਨਰੇਸ਼ਨ ਆ, ਕਈ ਵਾਰੀ ਬੱਚੇ ਪੁੱਛਦੇ ਵੀ ਹੋਣੇ ਆ ਵੀ ਆਹ ਕੀ ਚੀਜ਼ ਆ?
ਬਹੁਤ ਮੰਗਦੇ ਆ ਜੀ ਮੇਰੇ ਤੋਂ। ਅੱਛਾ। ਤੇ ਉਹ ਬੱਚਿਆਂ ਨੂੰ ਤਾਂ ਪਤਾ ਹੀ ਆ ਵੀ ਆਹ ਤਾਂ ਅਸੀਂ ਕਦੇ ਦੇਖੀ ਨਹੀਂ। ਅੱਛਾ। ਇਹ ਚੀਜ਼ਾਂ ਸੰਭਾਲ ਦੀਆਂ ਹੁੰਦੀਆਂ ਜੀ। ਅੱਛਾ। ਹੁਣ ਤੁਸੀਂ ਇੱਧਰ ਦੇਖੋ, ਆਹ ਮੇਰੇ ਕੋਲੇ ਹੀਟਰ ਹੈ। ਮੇਰਾ ਖਿਆਲ ਹੈ ਇਸ ਹੀਟਰ ਨੂੰ 20 ਸਾਲ ਹੋ ਗਏ।
ਅੱਛਾ ਜੀ।
ਇਹਦਾ ਕੋਇਲ ਕਦੇ ਇੱਕ ਦੋ ਵਾਰੀ ਟੁੱਟਿਆ ਤਾਂ ਮੈਂ ਉਹਨੂੰ ਮਰੋੜੀ ਦੇ ਕੇ ਟੋਚਨ ਕਰ ਲੈਣਾ। ਜਿੱਥੇ ਲਿਆ ਕੇ ਰੱਖਿਆ, ਉੱਥੇ ਹੀ ਪਿਆ, ਇਹਨੂੰ ਉੱਥੋਂ ਹਿਲਾਇਆ ਹੀ ਨਹੀਂ। ਤੋ ਕਦੇ ਕਦੇ ਇਹਦੇ ਤੇ ਚਾਹ ਬਣਾ ਲਈਦੀ ਹੈ, ਗਰਮ ਪਾਣੀ ਸਰਦੀਆਂ 'ਚ ਪੀਣ ਵਾਸਤੇ ਪਾਣੀ ਗਰਮ ਕਰ ਲਈਦਾ। ਚੀਜ਼ਾਂ ਦੀ ਸੰਭਾਲ ਹੈ ਜੀ।
ਠੀਕ ਹੈ।
ਤੋ ਸੰਭਾਲ ਕਰੋ ਤਾਂ ਚੀਜ਼ਾਂ ਲਾਈਫ ਲੌਂਗ ਕੱਢ ਜਾਂਦੀਆਂ।
ਠੀਕ।
ਸੰਨ 76 'ਚ ਮੇਰਾ ਵਿਆਹ ਹੋਇਆ ਸੀ ਤੇ ਉਦੋਂ ਮੇਰਾ ਸਾਲਾ ਇੰਗਲੈਂਡ ਤੋਂ ਲੈ ਕੇ ਆਇਆ ਸੀ। ਮੈਨੂੰ ਇਹ ਵਿਆਹ 'ਚ ਮਿਲੀ ਸੀ ਇੱਕ ਟੇਪ ਰਿਕਾਰਡਰ ਅਤੇ ਇੱਕ ਸਾਈਕਲ, ਜਿਹੜਾ ਕਿ ਮੇਰੇ ਕੋਲ ਉਹਦਾ ਬਿੱਲ ਵੀ ਅੱਜ ਵੀ ਹੈਗਾ, 306 ਰੁਪਇਆਂ ਦਾ ਸਾਈਕਲ ਸਾਨੂੰ ਦਾਜ ਵਿੱਚ ਮਿਲਿਆ ਸੀ। ਸਾਈਕਲ ਤਾਂ ਮੈਂ ਬਹੁਤ ਚਲਾ ਕੇ, ਘਸਾ ਕੇ ਕਬਾੜ ਕਰਤਾ, ਪਰ ਇਹ ਟੇਪ ਰਿਕਾਰਡਰ ਮੈਂ ਅੱਜ ਵੀ ਚਾਲੂ ਰੱਖੀ ਹੋਈ ਹੈ, ਜਿਹੜੀ ਕਿ ਸਵੇਰੇ ਸ਼ਾਮ ਮੈਂ ਗੁਰਬਾਣੀ ਵੀ ਲਾਉਣਾ, ਕੈਸਟਾਂ ਮੇਰੇ ਕੋਲ ਅਟੈਚੀ ਭਰਿਆ ਪਿਆ, ਬਹੁਤ ਸੁਣਦਾ। ਤੇ ਮੈਨੂੰ ਦੋਸਤ ਮੇਰੇ ਹਾਸੇ ਨਾਲ, ਮਜ਼ਾਕ ਨਾਲ ਕਹਿ ਦਿੰਦੇ ਆ ਕਿ ਯਾਰ, ਤੂੰ ਟੇਪ ਬੜੀ ਸੰਭਾਲ ਕੇ ਰੱਖੀ ਹੈ। ਮੈਂ ਕਿਹਾ ਇਹ ਵੀ, ਤੇ ਜੇ ਇਹਨੂੰ ਛੱਡਤਾ ਤੇ ਫਿਰ ਮੈਂ ਤਾਂ ਕਿਸੇ ਕੰਮ ਦਾ ਨਹੀਂ। ਬੜੇ ਖੁਸ਼ ਹੁੰਦੇ ਆ। ਕਈ ਕਹਿੰਦੇ, ਯਾਰ, ਅੱਜ ਕੱਲ੍ਹ ਤਾਂ ਇਹਨਾਂ ਦਾ ਜ਼ਮਾਨਾ ਗਿਆ, ਪੈਨ ਡਰਾਈਵ ਚੱਲਦੀ ਹੈ। ਮੈਂ ਕਿਹਾ ਮੈਂ ਹੁਣ ਉਹ ਵੀ ਲਵਾ ਲਈ ਹੈ ਇਹਦੇ ਵਿੱਚ।
ਅੱਛਾ ਜੀ, ਇਹ ਕਿਹੜੀ ਕੰਪਨੀ ਦੀ ਹੈ?
ਇਹ ਸੈਨੀਓ ਜਾਪਾਨ ਦੀ ਹੈ।
Okay, okay.
ਇਹਦੇ ਉੱਪਰ ਲਿਖਿਆ ਹੋਇਆ ਜਾਪਾਨ ਦਾ। ਔਰ ਇੱਧਰ ਜਿਹੜੀ ਟੇਪ ਰਿਕਾਰਡਰ ਪਈ ਹੈ, ਇਹ ਨੈਸ਼ਨਲ ਪੈਨਾਸੋਨਿਕ ਹੈ, ਇਹ ਵੀ ਜਾਪਾਨ ਦੀ ਹੈ।
ਇਹ ਵੀ ਜਾਪਾਨ। ਜੇ ਕਦੇ ਇਹਦੇ 'ਚ ਕੋਈ ਖਰਾਬੀ ਆਈ ਕਦੇ ਕੋਈ?
ਬਸ ਕੋਈ ਖਰਾਬੀ ਨਹੀਂ ਜੀ। ਕਦੇ ਬੈਲਟ 10 ਸਾਲਾਂ ਬਾਅਦ ਪਾਉਣੀ ਪੈਂਦੀ ਹੈ, ਉਹ ਹੁਣ ਬੈਲਟਾਂ ਨਹੀਂ ਮਿਲਦੀਆਂ। ਮੈਨੂੰ ਇੱਕ ਗੰਗਾਨਗਰ ਦੁਕਾਨ ਮਿਲ ਗਈ, ਸਾਡੇ ਨਾਲ ਹੀ ਦੂਰ ਹੈ 40-45 ਕਿਲੋਮੀਟਰ ਤੋਂ। ਤੋ ਉੱਥੋਂ ਮੈਂ ਬੈਲਟ ਪਵਾ ਲੈਂਦਾ। ਕਈ ਵਾਰੀ ਬੈਲਟ ਆਪ ਲੈ ਆਉਣਾ ਤੇ ਆਪ ਹੀ ਪਾ ਲੈਂਦਾ। ਇੰਨਾ ਤਾਂ ਟੈਕਨੀਕਲ।
ਨਹੀਂ, ਹੁਣ ਇਹਦਾ ਰਿਪੇਅਰ ਵਾਲਾ ਮਿਸਤਰੀ ਨਹੀਂ ਮਿਲਦਾ ਫਿਰ ਨੇੜੇ ਤੇੜੇ?
ਕੋਈ ਸਪੇਅਰ ਪਾਰਟ ਵੀ ਨਹੀਂ ਮਿਲਦਾ।
ਠੀਕ ਹੈ। ਨਹੀਂ, ਇਹ ਜਿਵੇਂ ਹੁਣ ਨਵੀਂ ਜਨਰੇਸ਼ਨ ਹੈ, ਕਈ ਵਾਰੀ ਬੱਚੇ ਪੁੱਛਦੇ ਵੀ ਹੋਣੇ ਆ ਵੀ ਆਹ ਕੀ ਚੀਜ਼ ਆ।
ਬਹੁਤ ਮੰਗਦੇ ਆ ਜੀ ਮੇਰੇ ਤੋਂ। ਅੱਛਾ। ਤੇ ਉਹ ਬੱਚਿਆਂ ਨੂੰ ਤਾਂ ਪਤਾ ਹੀ ਆ ਵੀ ਆਹ ਤਾਂ ਅਸੀਂ ਕਦੇ ਦੇਖੀ ਨਹੀਂ। ਅੱਛਾ। ਇਹ ਚੀਜ਼ਾਂ ਸੰਭਾਲ ਦੀਆਂ ਹੁੰਦੀਆਂ ਜੀ। ਅੱਛਾ। ਹੁਣ ਤੁਸੀਂ ਇੱਧਰ ਦੇਖੋ, ਆਹ ਮੇਰੇ ਕੋਲੇ ਹੀਟਰ ਹੈ। ਮੇਰਾ ਖਿਆਲ ਹੈ ਇਸ ਹੀਟਰ ਨੂੰ 20 ਸਾਲ ਹੋ ਗਏ।
ਅੱਛਾ ਜੀ।
ਇਹਦਾ ਕੋਇਲ ਕਦੇ ਇੱਕ ਦੋ ਵਾਰੀ ਟੁੱਟਿਆ ਤਾਂ ਮੈਂ ਉਹਨੂੰ ਮਰੋੜੀ ਦੇ ਕੇ ਟੋਚਨ ਕਰ ਲੈਣਾ। ਜਿੱਥੇ ਲਿਆ ਕੇ ਰੱਖਿਆ, ਉੱਥੇ ਹੀ ਪਿਆ, ਇਹਨੂੰ ਉੱਥੋਂ ਹਿਲਾਇਆ ਹੀ ਨਹੀਂ। ਤੋ ਕਦੇ ਕਦੇ ਇਹਦੇ ਤੇ ਚਾਹ ਬਣਾ ਲਈਦੀ ਹੈ, ਗਰਮ ਪਾਣੀ ਸਰਦੀਆਂ 'ਚ ਪੀਣ ਵਾਸਤੇ ਪਾਣੀ ਗਰਮ ਕਰ ਲਈਦਾ। ਚੀਜ਼ਾਂ ਦੀ ਸੰਭਾਲ ਹੈ ਜੀ।
ਠੀਕ ਹੈ।
ਤੋ ਸੰਭਾਲ ਕਰੋ ਤਾਂ ਚੀਜ਼ਾਂ ਲਾਈਫ ਲੌਂਗ ਕੱਢ ਜਾਂਦੀਆਂ।